ਕਿ ਚਾਰ ਬਾਣਾਂ ਨੂੰ ਇੱਕ ਮੰਨਦਾ ਅਸਲ ਦੇ ਵਿੱਚ। ਬ੍ਰਾਹਮਣ ਵੀ ਸਾਰੇ ਨਹੀਂ ਹੁੰਦੇ ਖਿਲਾਫ, ਪੰਡਤ ਸਾਰੇ ਨਹੀਂ ਖਿਲਾਫ ਹੁੰਦੇ, ਜਿਨ੍ਹਾਂ ਦਾ ਬਿਜ਼ਨਸ ਉਹੀ ਖਿਲਾਫ ਹੁੰਦੇ ਨੇ। ਪੰਡਤ ਜਿੰਨੇ ਪੰਡਤਾਂ ਨੇ ਗੁਰੂ ਘਰ ਦੇ ਵਿੱਚ ਸ਼ਹੀਦੀਆਂ ਦਿੱਤੀਆਂ ਨੇ, ਉਹ ਪੰਡਤੇ ਸੀਗੇ। ਉਹ ਸਤੀਦਾਸ ਮਤੀਦਾਸ ਦੋਵੇਂ ਬ੍ਰਾਹਮਣ ਨੇ, ਨੌਵੇਂ ਪਾਤਸ਼ਾਹ ਨੇ ਜਿਹੜੇ ਸ਼ਹੀਦ ਹੋਏ ਨੇ ਜਾ ਕੇ ਦਿੱਲੀ, ਚਮਕੌਰ ਸਾਹਿਬ ਦੀ ਗੜ੍ਹੀ ਸ਼ਹੀਦ ਹੋਏ ਨੇ ਬ੍ਰਾਹਮਣ ਨੇ, ਕਿਰਪਾਰਾਮ ਚਮਕੌਰ ਸਾਹਿਬ ਦੀ ਗੜ੍ਹੀ ਸ਼ਹੀਦ ਹੋਏ ਬ੍ਰਾਹਮਣ, ਉਹ ਨਹੀਂ ਲਿਖਾਇਆ ਹੋਇਆ ਸਾਰਾ, ਬ੍ਰਾਹਮਣ ਨੇ ਲਿਖਾਇਆ ਹੋਇਆ ਸਾਰਾ। ਦਸਮ ਪਾਤਸ਼ਾਹ ਨੂੰ ਕਹਿ ਕੇ ਵੀ ਆਹ ਲਿਖੋ ਤੁਸੀਂ, ਇਹ ਦੋ ਹੁਣ ਸਿੱਖਾਂ ਨੂੰ ਹੋਰ ਹਥਿਆਰ। ਉਹ Gurbani ਬਹੁਤ ਹੈ, ਜਿੰਨੀ Gurbani ਆਦਿ ਗੁਰੂ ਉਹ ਬਹੁਤ ਹੈ, ਆਹ ਜ਼ਰੂਰੀ ਹੈ। ਇਹ ਤੋਂ ਬਾਅਦ ਇਹ ਅਧੂਰੇ ਰਹਿ ਜਾਣਗੇ। ਜਿਹੜੇ ਇਹਨਾਂ ਦੇ ਹਥਿਆਰ ਨੇ, ਜੋ ਇਹਨਾਂ ਦੀਆਂ ਕਰਤੱਵ ਨੇ ਕਰਨ ਵਾਲੇ, ਭਗਤਾਂ ਨੇ ਨਹੀਂ ਇਹ ਗੱਲ ਦਿੱਤੀ, ਭਗਤਾਂ ਦੀ ਜਦੇ ਭੋਗ ਪਾਤਾ, ਭਗਤਾਂ ਦੀ ਵਿਚਾਰਧਾਰਾ ਦਾ ਜਦੇ ਹੀ ਭੋਗ ਪਾਤਾ ਉਹਨਾਂ ਨੇ, ਆਹ ਨਹੀਂ ਦੇ ਸਕੇ ਭਗਤ, ਆਹ ਦਿੱਤਾ ਉਹਨਾਂ ਨੇ ਨਾਲ। ਇਹ ਲੀਹੋਂ ਗੱਡੀ ਉਤਰ ਜਾਏ, ਦੇਖੋ ਨਾ, ਇੱਕ ਰੇਲਵੇ ਚੱਲਦੀ ਹੈ, ਰੇਲਵੇ ਦੀ ਵਰਕਸ਼ਾਪ ਵੀ ਤਾਂ ਚੱਲਦੀ ਹੈ ਨਾਲ, ਵਰਕਸ਼ਾਪ ਨਹੀਂ ਚੱਲਦੀ, ਵਰਕਸ਼ਾਪ ਵੀ ਚਾਹੀਦੀ ਹੈ ਤਾਂ ਵਰਕਸ਼ਾਪ ਹੈ। ਗੱਡੀ ਲਈ ਤਾਂ ਥੱਲੇ ਉਤਰ ਜਾ, ਗੱਡੀ ਖਰਾਬ ਹੋ ਜਾਏ, ਰੋਡਵੇਜ਼ ਦੀਆਂ ਬੱਸਾਂ ਖਰਾਬ ਹੋ ਜਾਂਦੀਆਂ, ਵਰਕਸ਼ਾਪ ਆ ਕੇ ਉਹ ਠੀਕ ਕਰਕੇ ਜਾਂਦੀ ਹੈ ਉੱਥੇ। ਕਿਸੇ ਚੀਜ਼ 'ਚ ਖਰਾਬੀ ਪੈ ਜਾਣਾ ਚੱਲਦੀ 'ਚ ਕੁਦਰਤੀ ਗੱਲ ਹੈ, ਧਰਮਾਂ 'ਚ ਖਰਾਬੀਆਂ ਪੈ ਜਾਣੀਆਂ ਚੱਲਦਿਆਂ 'ਚ ਕੁਦਰਤੀ ਗੱਲ ਹੈ। ਇਹ ਵਰਕਸ਼ਾਪ ਹੈ ਸਾਡੀ। ਹੁਣ ਜਿਹੜੇ ਚਾਹੁੰਦੇ ਨੇ ਵੀ ਖਰਾਬ ਹੋ ਜਾਏ, ਖਰਾਬ ਕਰਨੀ ਹੈ ਅਸੀਂ, ਉਹ ਵਰਕਸ਼ਾਪ ਨੂੰ ਕਦੋਂ ਪਹਿਲਾਂ ਵਰਕਸ਼ਾਪ ਕਰਨਗੇ, ਇਹਨੂੰ ਢਾ ਦਈਏ।
ਹਾਂ, Dasam Granth ਨੂੰ ਕਹਿੰਦੇ ਚੱਕੋ ਪਹਿਲਾਂ।
ਜਿਨ੍ਹਾਂ ਨੇ ਖਰਾਬ ਕਰਨਾ ਸੀ ਉਹ ਤਾਂ ਪਹਿਲਾਂ ਵਰਕਸ਼ਾਪ ਨੂੰ ਕਹਿੰਦੇ ਨੇ ਵਰਕਸ਼ਾਪ ਬੰਦ ਕਰੋ ਇਹਨਾਂ ਦੀ, ਠੀਕ ਕਰ ਲੈਣਗੇ। ਵਰਕਸ਼ਾਪ ਬਣਾਈ ਆ ਉਹਨੇ ਜਿਹਨੇ ਠੀਕ ਚਲਾਉਣੀ ਹੈ ਗੱਡੀ, ਫਿਕਰ ਤਾਂ ਉਹਨੂੰ ਹੈ ਜਿਹਨੇ ਸਵਾਰੀਆਂ ਨਾਲ ਰਾਹ 'ਚ ਰਹਿ ਜਾਣ, ਸਵਾਰੀਆਂ ਰਾਹ 'ਚ ਰਹਿ ਜਾਣਗੀਆਂ, ਸਵਾਰੀਆਂ ਤੋਂ ਲੈ ਕੇ ਜਾਣੀਆਂ ਨੇ। ਟਾਇਰ ਪੈਂਚਰ ਹੁੰਦਾ ਹੈ, ਕੋਈ ਬੈਰਿੰਗ ਖਰਾਬ ਹੁੰਦਾ, ਜਾ ਕੇ ਬਦਲਣਾ ਨਹੀਂ। ਜਿਨ੍ਹਾਂ ਨੇ ਨਾ ਜਾਣਾ ਨਾ ਜਾਣ ਦੇਣਾ, ਉਹ ਉਹਨਾਂ ਨੇ ਸ਼ਰਾਰਤ ਸਭ ਨੰਗੇ ਕਰ ਦੇਣੇ ਨੇ, ਕੁਛ ਨਹੀਂ ਉਹਨਾਂ ਕੋਲ ਬੋਲਣ ਨੂੰ ਰਹਿਣਾ, ਐਸੇ ਨੰਗੇ ਕਰ ਦੇਣੇ ਨੇ। 250 ਸਾਲ ਉਹਨਾਂ ਨੇ ਬਥੇਰਾ ਕਰ ਲਿਆ ਕੰਮ, ਹੁਣ ਉੱਥੇ ਪਹੁੰਚਾ ਦੇਣੇ ਜਿੱਥੇ ਜੰਮਣੇ ਨਹੀਂ ਮੁੜ ਕੇ। ਹੁਣ ਇਹ 1000 ਕੁ ਸਾਲ ਤਾਂ ਜੰਮਦੇ ਨਹੀਂ, ਉਹਦੇ ਬਾਅਦ ਦੇਖਾਂਗੇ ਕੀ ਹੁੰਦਾ। 1000 ਸਾਲ ਜੇ ਦੁਨੀਆ ਰਹੀ, 1000 ਸਾਲ ਨਹੀਂ ਜੰਮਦੇ ਇਹ ਮੁੜ ਕੇ, ਬੋਲ ਵੀ ਨਹੀਂ ਸਕਣਾ ਕਿਸੇ ਨੇ। ਦੁਨੀਆ ਹੀ ਇੰਨੀ ਸਿਆਣੀ ਹੋ ਗਈ, ਦੁਨੀਆ ਇੰਨੀ ਇੰਟੈਲੀਜੈਂਟ ਹੈ, ਜੇ ਵਰਲਡ ਵਾਰ ਨਾ ਹੋਈ ਤਾਂ ਇਹ ਨਹੀਂ ਜੰਮ ਸਕਦੇ। ਹੁਣ ਬਹੁਤ ਅੱਗੇ ਨਿਕਲ ਗਏ, ਸਾਇੰਸ ਅੱਗੇ ਨਿਕਲ ਗਈ। ਬਸ ਆਤਮਾ ਦੀ ਖੋਜ ਹੈ ਬਾਕੀ ਹੈ, ਬਾਕੀ ਬਹੁਤ ਕਰ ਲਈ ਇਹਨਾਂ ਨੇ ਖੋਜ। ਆਤਮਾ ਦੀ ਖੋਜ ਬਾਕੀ ਹੈ ਉਹਨਾਂ ਕੋਲ, ਇਹਨਾਂ ਦੀਆਂ ਗੱਲਾਂ ਨੂੰ ਕੋਈ ਨਹੀਂ ਮੰਨਦਾ। ਹੁਣ ਹੁਣ ਤਾਂ ਆਦਮੀ, ਜਨਰਲ ਆਦਮੀ ਖੋਜ ਬਹੁਤ ਗਾਹਾਂ ਨਿਕਲ ਗਿਆ, ਬਹੁਤ ਗੱਲਾਂ।